ਸੜਕ ਦੇ ਉੱਪਰ ਖੜੇ ਟਰਾਲੇ ਦੇ ਨਾਲ ਟਕਰਾਇਆ ਮੋਟਰਸਾਈਕਲ ਮੌਕੇ ਤੇ ਹੀ ਹੋਈ ਮੋਟਰਸਾਈਕਲ ਸਵਾਰ ਦੀ ਮੌਤ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬੱਬਰੀ ਦੇ ਫਲਾਈਓਵਰ ਤੇ ਖੜੇ ਇੱਕ ਰੇਤ ਨਾਲ ਭਰੇ ਕਿੱਪਰ ਵਿੱਚ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਮੋਟਰਸਾਈਕਲ ਸਵਾਰ ਆ ਵੱਜਿਆ ਜਿਸ ਤੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਮ੍ਰਿਤਕ ਦੀ ਪਛਾਣ ਨੰਦਨ ਕੁਮਾਰ ਪੁੱਤਰ ਊਮ ਪ੍ਰਕਾਸ਼ ਵਾਸੀ ਬਾਬਾ ਬਕਾਲਾ ਦੇ ਤੌਰ ਤੇ ਹੋਈ ਹੈ ਜਾਣਕਾਰੀ ਦਿੰਦੀ ਆ ਮੌਕੇ ਤੇ ਮੌਜੂਦ ਵਿਅਕਤੀਆਂ ਨੇ ਦੱਸਿਆ ਕਿ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਵੀ ਜਾਣਕਾਰੀ ਦਿੱਤੀ ਕਿ ਜੀਵਨ ਲਾਲ ਬਬਰੀ ਫਲਾਈਓਵਰ ਤੇ ਇੱਕ ਰੇਤ ਨਾਲ ਭਰਿਆ ਟਿਪਰ ਖੜਾ ਸੀ ਜਿਸ ਦੇ ਵਿੱਚ ਕਿ ਅੰਮ੍ਰਿਤਸਰ ਸਾਈਡ ਤੋਂ ਆ ਰਹੇ ਇੱਕ ਮੋਟਰਸਾਈਕਲ ਸਵਾਰ ਟਕਰਾਇਆ ਅਤੇ ਉਸ ਨੂੰ ਨੀਂਦ ਦਾ ਝੋਕਾ ਆਇਆ ਜਾਂ ਫਿਰ ਮੋਟਰਸਾਈਕਲ ਤੇਜ਼ ਰਫਤਾਰ ਹੋਣ ਦੇ ਕਾਰਨ ਉਹ ਕੰਟਰੋਲ ਨਹੀਂ ਕਰ ਪਾਇਆ ਇਸ ਬਾਰੇ ਤਾਂ ਕੁਝ ਵੀ ਕਿਹਾ ਨਹੀਂ ਜਾ ਸਕਦਾ ਪਰ ਇਹ ਸਾਫ ਕਰਤੇ ਕਿਹਾ ਜਾ ਸਕਦਾ ਹੈ ਕਿ ਦੁਰਘਟਨਾ ਵਿੱਚ ਟਿਪਰ ਵਾਲੇ ਦਾ ਕੋਈ ਕਸੂਰ ਨਹੀਂ ਹੈ ਕਿਉਂਕਿ ਟਿਪਰ ਆਪਣੀ ਸਾਈਡ ਤੇ ਖੜਾ ਸੀ ਉਹਨਾਂ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚ ਗਏ ਅਤੇ थाना सदर ਵਿਕੇ ਸੂਚਨਾ ਦਿੱਤੀ ਗਈ ਜਿਸ ਤੇ थाना सदर ਐਸਆਈ ਤਿਲਕਰਾਜ ਤੇ ਹੋਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਸਰੀਰ ਨੂੰ ਸਿਵਲ ਹਸਪਤਾਲ ਪਹੁੰਚਾਇਆ ਤੇ ਮ੍ਰਿਤਕ ਦੀ ਪਛਾਣ ਹੋ ਗਈ ਹੈ ਤੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਦਰ ਘਟਨਾ ਬਾਰੇ ਸੂਚਿਤ ਕਰ ਦਿੱਤਾ ਗਿਆ। ਅੱਜ ਜੀਵਨਵਾਲ ਬਬਰੀ ਦਾ ਪੋਲ ਵਾ ਬੋਲਦੇ ਹੋ ਕੇ ਟਰੱਕ ਲੋਤਾ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉੱਤੇ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਪੇ ਬੁਕਾੜਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਪੁਲਸ ਨੇ ਖਲੋਤੇ ਇੱਥੇ ਸੇਲ ਬੋਡੀ ਲੈ ਗਏ ਆ ਬੋਡੀ ਲੈ ਗਏ ਸਿੱਧਾ ਹਸਪੀਟਲ ਆ ਗਏ ਆ ਤਿੰਨ ਕੋਈ ਦੀ ਗੱਲ ਆ ਐਕਸੀਡੈਂਟ ਪੱਲੇ ਖਲੋਤਾ ਹੋਏਗਾ ਤਾਂ ਇਹ ਤੈਨੂੰ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਮੈਂ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸਰਖਸ਼ ਰਖਿਆ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬੱਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸ.ਆਈ. ਤਿਲਕਰਾਜ ਜੀ ਅਹੀਂ ਮੁੱਕਰੇ ਆਏ ਆ ਆਣ ਕੇ ਹੀ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਆ ਰੇਤ ਵਾਲੀ ਉਹਦੇ ਪਿਛਲੇ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਰਹੀ ਖਤਮ ਹੋ ਗਦੀ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ ਸੜਕ ਦੇ ਉੱਪਰ ਖੜੇ ਟਰਾਲੇ ਦੇ ਨਾਲ ਟਕਰਾਇਆ ਮੋਟਰਸਾਈਕਲ ਮੌਕੇ ਤੇ ਹੀ ਹੋਈ ਮੋਟਰਸਾਈਕਲ ਸਵਾਰ ਦੀ ਮੌਤ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬੱਬਰੀ ਦੇ ਫਲਾਈਓਵਰ ਤੇ ਖੜੇ ਇੱਕ ਰੇਤ ਨਾਲ ਪਰ ਇੱਕ ਪਰ ਵਿਚੰ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਮੋਟਰਸਾਈਕਲ ਸਵਾਰ ਆ ਵੱਜਿਆ ਜਿਸ ਤੇ ਕਾਰਨ ਉਸਦੀ ਮੌਤ ਹੋ ਗਈ ਹੈ ਤੇ ਮ੍ਰਿਤਕ ਦੀ ਪਛਾਣ ਨੰਦਨ ਕੁਮਾਰ ਪੁੱਤਰ ਊਮਪ੍ਰਕਾਸ਼ ਵਾਸੀ ਬਾਬਾ ਬਕਾਲਾ ਦੇ ਤੌਰ ਤੇ ਹੋਈ ਹੈ ਜਾਣਕਾਰੀ ਦਿੰਦੀ ਆ ਮੌਕੇ ਤੇ ਮੌਜੂਦ ਵਿਅਕਤੀਆਂ ਨੇ ਦੱਸਿਆ ਕਿ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਵੀ ਜਾਣਕਾਰੀ ਦਿੱਤੀ ਕਿ ਜੀਵਨ ਲਾਲ ਬਬਰੀ ਫਲਾਈਓਵਰ ਤੇ ਇੱਕ ਰੇਤ ਨਾਲ ਭਰਿਆ ਟਿੱਪਰ ਖੜਾ ਸੀ ਜਿਸ ਦੇ ਵਿੱਚ ਕਿ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਇੱਕ ਮੋਟਰਸਾਈਕਲ ਸਵਾਰ ਟਕਰਾਇਆ ਅਤੇ ਉਸ ਨੂੰ ਨੀਂਦ ਦਾ ਝੋਕਾ ਆਇਆ ਜਾਂ ਫਿਰ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਦੇ ਕਾਰਨ ਕੰਟਰੋਲ ਨਹੀਂ ਕਰ ਪਾਇਆ ਇਸ ਬਾਰੇ ਤਾਂ ਕੁਝ ਵੀ ਕਿਹਾ ਨਹੀਂ ਜਾ ਸਕਦਾ ਪਰ ਇਹ ਸਾਫ ਤਾਂ ਕਿਹਾ ਜਾ ਸਕਦਾ ਹੈ ਕਿ ਦੁਰਘਟਨਾ ਵਿੱਚ ਟਿੱਪਰ ਵਾਲੇ ਦਾ ਕੋਈ ਕਸੂਰ ਨਹੀਂ ਹੈ ਕਿਉਂਕਿ ਟਿੱਪਰ ਆਪਣੀ ਸਾਈਡ ਤੇ ਖੜਾ ਸੀ ਉਹਨਾਂ ਨੇ ਦੱਸਿਆ ਕਿ ਸੂਚਨਾ ਮਿਲਣ ਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚ ਗਏ ਅਤੇ थाना सदर ਵਿਖੇ ਸੂਚਨਾ ਦਿੱਤੀ ਗਈ ਜਿਸ ਤੇ थाना सदर ਏਐਸਆਈ ਤਿਲਕਰਾਜ ਤੇ ਹੋਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਸਰੀਰ ਨੂੰ ਸਿਵਲ ਹਸਪਤਾਲ ਪਹੁੰਚਾਇਆ ਤੇ ਮ੍ਰਿਤਕ ਦੀ ਪਛਾਣ ਹੋ ਗਈ ਹੈ ਤੇ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਦਰ ਘਟਨਾ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਅੱਜ ਜੀਵਨਵਾਲ ਬਬਰੀ ਦਾ ਪੁਲ ਵਾ ਬੋਲਦੇ ਉਤੇ ਟਰੱਕ ਲੋਤਾ ਜੇ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅਮਰਸਰ ਵਾਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉਨਾ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਪੇ ਬੁਕਾੜਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਪੁਲਸ ਨੇ ਖਲੋਤੇ ਇੱਥੇ ਤੇ ਸੇਵ ਬੋਡੀ ਲੈ ਗਏ ਆ ਬੋਡੀ ਲੈ ਗਏ ਸੇਵ ਹਸਪੀਟਲ ਲੈ ਗਏ ਆ ਤਿੰਨ ਕੋਈ ਦੀ ਗੱਲ ਆ ਐਕਸੀਡੈਂਟ ਪਾਲੇ ਖਲੋਤਾ ਹੋਏਗਾ ਤਾਂ ਇਹ ਤੈਨੂੰ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸੇ ਮੈਂ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸਰਖਸ਼ ਰਖਿਆ ਸੁਰਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬਬਰੀ ਪੁਲ ਦੇ ਉਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੌਕੇ ਤੇ ਆਏ ਆ ਆਣ ਕੇ ਹੀ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਹੈ ਰੇਤ ਵਾਲੀ ਉਹਦੇ ਪਿਛਲੀ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਤੇ ਖਤਮ ਹੋ ਗਏ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਢਾਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵੇਖੇ ਪਹੁੰਚਾਇਆ ਹੈ